ਦੋਸਤੋ ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪਰਾ ਤਹਿਸੀਲ ਰਾਮਪਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਤੇ ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ ਇਹ ਟੋਕੜ ਗੱਭਣਾ ਟੋਕੜ ਮੰਨ ਲਓ ਤੇ ਚਾਹੇ ਗੱਭਣ ਮੰਨ ਲਓ ਮਹੀਨਾ ਹੋ ਗਿਆ ਤੇ ਟੀਕਾ ਲੱਗੇ ਨੂੰ ਤੇ ਕਿਸੇ ਤਰ੍ਹਾਂ ਦੀ ਇਹਨੇ ਕੋਈ ਗੜਬੜ ਨਹੀਂ ਕਰੀ ਤੇ ਬਾਕੀ ਜਿਹੜਾ ਲੈ ਕੇ ਜਾਊਗਾ ਆਪਦੀ ਤਸੱਲੀ ਕਰਕੇ ਲੈ ਕੇ ਜਾਇਓ ਤੇ ਬਾਕੀ ਕਿਸਮਾ ਤਾਂ ਗੱਭਣ ਵੀ ਰਹਿ ਸਕਦੀ ਹੈ ਤੇ ਖਾਲੀ ਵੀ ਰਹਿ ਸਕਦੀ ਹੈ ਕਿਉਂਕਿ ਚੈੱਕ ਜਿੱਦਾਂ ਮਹੀਨੇ ਦੀ ਆਉਂਦੀ ਨਹੀਂਗੀ ਤੇ ਬਾਕੀ ਤੁਸੀਂ ਆਪਦੀ ਨਿਰਖ ਪਰਖ ਕਰਕੇ ਤੇ ਆਦੀ ਤਸੱਲੀ ਕਰਕੇ ਤੇ ਇਸ ਝੋਟੀ ਨੂੰ ਖਰੀਦ ਸਕਦੇ ਹੋ ਪਹਿਲੇ ਸੂਏ ਸੂਈ ਵੀ ਆ 5 ਤੋਂ 6 ਮਹੀਨੇ ਤਕਰੀਬਨ ਸੂਈ ਨੂੰ ਹੋ ਗਏ ਤੇ 7 ਕਿਲੋ ਦੇੜ ਗੜ ਦੁੱਧ ਆ ਇਹਦਾ ਤੇ ਬਾਕੀ ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਵਾਂਗੇ ਤੇ ਡਿਟੇਲ ਆਪਾਂ ਸਾਰੀ ਲੈ ਕੇ ਦੇਵਾਂਗੇ ਤੇ ਮੁੱਲ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ ਤੇ ਪਹਿਲੇ ਸੂਏ ਇਹ ਤਕਰੀਬਨ ਸੂਈ ਵੀ ਆ ਕਿ 5 ਤੋਂ 6 ਮਹੀਨੇ ਹੋ ਗਏ ਤੇ 31 ਇੱਧਰ ਤੁਸੀਂ ਦੇਖ ਸਕਦੇ ਹੋ ਇਹ ਕੱਟੀ ਆ ਜੀ ਤੇ ਕੱਟੀ ਰੱਖਣੀਆਂ ਬਾਈਆਂ ਨੇ ਇਹ ਦੇਣੀ ਨਹੀਂ ਨਾਲ ਤੇ ਕੱਲੀ ਝੋਟ ਕੋਈ ਦੇਣੀ ਹੈਗੀ ਤੇ ਅੱਜ ਥੋੜਾ ਆਪਾਂ ਜ਼ਿਆਦਾ ਸਮਾਨ ਨਹੀਂ ਲੈਂਦੇ ਤੇ ਆਪਾਂ ਗੱਲਬਾਤ ਕਰਾਉਣੀ ਆ ਸਾਰੀ ਤੇ ਡਿਟੇਲ ਲੈ ਕੇ ਦੰਨੇ ਆ ਹਾਂਜੀ ਬਾਈ ਜੀ ਸਾਸਰੀ ਘਾਲ ਜੀ ਸਾਸਰੀ ਘਾਲ ਬਾਈ ਜੀ ਸਾਸਰੀ ਘਾਲ ਆਪਣਾ ਨਾਮ ਦੱਸ ਦਿਓ ਜੀ ਬਿੰਦਰ ਸਿੰਘ ਆ ਜੀ ਮੇਰਾ ਨਾਮ ਠੀਕ ਹੈ ਜੀ ਤੇ ਪਿੰਡ ਆਦਮਪਰਾ ਪਿੰਡ ਆਦਮਪਰਾ ਜੀ ਠੀਕ ਹੈ ਤਸੀਲ ਰਾਮਪਰਾ ਫੂਲ ਜ਼ਿਲ੍ਹਾ ਬਠਿੰਡਾ ਹਾਂਜੀ ਹਾਂਜੀ ਠੀਕ ਹੈ ਤੇ ਬਾਈ ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆ ਇਹਦੀ ਕੀ ਡਿਟੇਲ ਆਗੀ ਕਿਹੜੇ ਸੂਏ ਸੂਈ ਵੀ ਆ ਇਹ ਇਹ ਜੀ ਪਹਿਲੇ ਸੂਏ ਆ ਜੀ ਪਹਿਲੇ ਸੂਏ ਸੂਈ ਵੀ ਆ ਹਾਂਜੀ ਹਾਂਜੀ ਕਿੰਨਾ ਚਿਰ ਹੋ ਗਿਆ ਸੂਈ ਨੂੰ ਇਹ ਨੂੰ ਮਤਲਬ ਕਿ ਹੋ ਗਏ ਹੋਣ ਕਿ 5 ਤੋਂ 6 ਟਿਕਰਾ ਕਰੋਗੇ 5 ਤੋਂ 6 ਮਹੀਨੇ ਹੋ ਗਏ ਸੂਈ ਨੂੰ ਇੰਨਾ ਟਾਈਮ ਨਹੀਂ ਹੈ ਠੀਕ ਹੈ ਤੇ ਇਹ ਕੱਟੀ ਇਹਦੀ ਪਹਿਲਾਂ ਵਾਲੇ ਸੂਏ ਦੀ ਹੈ ਨਾ ਹਾਂਜੀ ਇਹ ਪਹਿਲਾਂ ਵਾਲੀ ਕੱਟੀ ਪਹਿਲੀ ਤੇ ਇਹਦੇ ਕੋਈ ਐਸੇ ਸੂਏ ਦੀ ਹੈ ਨਾ ਹਾਂਜੀ ਹਾਂਜੀ ਐਸੇ ਸੂਏ ਦੀ ਤੇ ਇਹ ਤਾਂ ਨਾਲ ਦੇਣੀ ਆਪਾਂ ਨਹੀਂ ਜੀ ਇਹ ਨਹੀਂ ਤੇ ਨਹੀਂ ਕੇ ਰੱਖਣੀ ਹੈ ਇਹ ਆਪਾਂ ਰੱਖਣੀ ਹੈ ਮਤਲਬ ਕਿ ਪਾਲਣੀ ਹੈ ਹਨਾ ਹਾਂਜੀ ਹਾਂਜੀ ਠੀਕ ਆ ਕੱਲੀ ਝੋਟੀ ਦੇਣੀ ਕੱਲੀ ਝੋਟੀ ਜੀ ਠੀਕ ਹੈ ਤੇ ਇਹਦੇ ਹੁਣ ਟੀਕਾ ਲੱਗੇ ਨੂੰ ਕਿੰਨਾ ਟਾਈਮ ਹੋਇਆ ਇਹ ਤਾਂ ਜੀ ਮਹੀਨਾ ਕੀ ਹੋਇਆਗਾ ਮਹੀਨਾ ਕੋ ਹੋਇਆ ਜਾਨੀ ਚੈੱਕ ਚ ਤਾਂ ਆਉਂਦੀ ਨਹੀਂ ਹਨਾ ਨਹੀਂ ਆਉਂਦੀ ਉਹ ਕਿਸਮਤ ਅਗਲੇ ਦੀ ਰਹਿ ਵੀ ਸਕਦੀ ਆ ਤੇ ਖਾਲੀ ਵੀ ਨਿਕਲ ਸਕਦੀ ਆ ਹਨਾ ਠੀਕ ਹੈ ਤੇ ਹੁਣ ਦੁੱਧ ਜਮਾ ਤੋਲਣ ਵਾਲਾ ਕਿੰਨਾ ਹੋਊਗਾ ਦੁੱਧ ਦੇ ਜੇ ਥੱਲੇ ਜੀ ਮਤਲ 7 ਕਿਲੋ ਦੋਨਾਂ ਟਾਈਮਾਂ ਦਾ ਦੁੱਧ ਹੈਗਾ ਦੋਨਾਂ ਟਾਈਮਾਂ ਦਾ 7 ਕਿਲੋ ਦੁੱਧ ਤਿਆਰ ਆ ਹਾਂਜੀ ਹਾਂਜੀ ਠੀਕ ਆ ਤੇ ਮਿਲਦੀ ਕੱਟੀ ਤੇ ਕਿਵੇਂ ਜੀ ਚਾੜ ਤੇ ਦੋਨੀ ਟਾਈਮ ਹੀ ਚਾੜ ਤੇ ਹਰਾ ਪਾ ਕੇ ਮੂਰੇ ਦਾਣਾ ਭੋਕ ਹਰਾ ਪਾ ਕੇ ਦਾਣਾ ਭੋਕਦ ਨੇ ਮਤਲਬ ਕਿ ਚਾੜ ਤੇ ਮਿਲ ਜਾਂਦੀ ਹੈ ਜੀ ਹਾਂ ਜੀ ਠੀਕ ਆ ਜਿਵੇਂ ਪਹਾੜੇ ਤੇ ਕਹਿੰਦੇ ਕੋਈ ਚਾੜ ਤੇ ਕਹਿੰਦਾ ਨਾ ਠੀਕ ਆ ਤੇ ਕੱਟੀ ਦਾ ਇਹਨੂੰ ਕੋਈ ਚੱਕਰ ਨਹੀਂ ਛੱਡ ਕੇ ਨਾ ਛੱਡ ਗਿਆ ਨਾ ਕੱਟੀ ਦੂਰ ਹੀ ਹੁੰਦੀ ਹੈ ਠੀਕ ਆ ਤੇ ਯਾਨੀ ਕਿ ਉਹ ਠੰਡੀ ਸੀ ਲਾ ਗਈ ਪੂਰੀ ਵਧੀਆ ਹੈ ਠੀਕ ਹੈ ਤੇ ਵਧੀਆ ਜਾਨੀ ਚਵਾਈ ਕਰਾ ਲੈਂਦੀ ਹੈ ਜੀ ਹਾਂ ਹਾਂ ਵਧੀਆ ਵਧੀਆ ਠੀਕ ਹੈ ਤੇ ਥਾਂ ਠੀਕ ਠਾਕ ਆ ਕੋਈ ਇਹੋ ਜੀ ਗੱਲ ਨਹੀਂ ਜੀ ਠੀਕ ਆ ਥਾਣਾ 'ਚ ਕੋਈ ਚੱਕਰ ਨਹੀਂ ਘਰ ਦੀ ਝੋਟੀ ਹੈ ਜੀ ਇਹ ਮੇਰਾ ਘਰ ਦਾ ਰਬਈ ਏ ਤੋਂ ਤੋਂ ਜ਼ੋਰ ਤੱਕ ਘਰ ਦਾ ਰਬਈ ਹੁੰਦਾ ਵੀ ਇਹ ਰਵਾ ਮੈਂ ਰੱਖਣਾ ਹੈਗਾ ਬਸ ਠੀਕ ਆ ਵੀ ਤੁਸੀਂ ਕੱਟੀ ਸੰਭਲੋਗੇ ਹਾਂ ਜੀ ਹਾਂ ਜੀ ਠੀਕ ਹੈ ਤੇ ਘਰ ਦੀ ਬਾਲੀ ਵੀ ਜਾਨੀ ਆਪਣੀ ਝੋਟੀ ਵੀ ਠੀਕ ਹੈ ਹਾਂ ਜੀ ਤੇ ਇਹ ਹੁਣ ਆਪਾਂ ਵੇਚਣ ਲੱਗਿਆਂ ਤੇ ਆਪਾਂ ਇਹਦਾ ਮੁੱਲ ਕਿੰਨਾ ਕੁ ਰੱਖਿਆਗਾ ਮੁੱਲ ਇਹਦਾ ਜੀ ਮੈਂ 55000 ਰੁਪਏ ਰੱਖਿਆ ਹੈ ਮੁੱਲ 55000 ਹਾਂ ਜੀ ਠੀ ਠੀਕ ਆ ਚਲੋ ਵੈਸੇ ਠੀਕ ਆ ਰੇਟ ਜਾਇ ਜੀ ਆ ਨਾ ਤੇ ਬਾਕੀ ਮੜਾ ਮੋਟਾ ਹੋ ਜਾਊਗਾ ਚਲੋ ਮੌਕੇ ਤੇ ਕੋਈ ਹੋਰ ਨਹੀਂ ਬਾਤ ਘਾਟ ਪਾਣੀ ਹਾਂਜੀ ਕੋਈ ਇਹੋ ਜੀ ਚੱਕਰ ਨਹੀਂ ਆ ਠੀਕ ਆ ਯਾਨੀ ਉਹ ਤਸੱਲੀ ਵਾਲੀ ਆ ਹੋਰ ਕਿਸੇ ਤਰ੍ਹਾਂ ਦਾ ਕੋਈ ਨੁਕਸ ਨਹੀਂ ਆ ਨਾ ਕੋਈ ਝੋਕੀ ਆ ਕੋਈ ਇਹੋ ਜਿਹਾ ਚੱਕਰ ਨਹੀਂ ਕਿਹਾਂ ਪਸ਼ੂਆਂ ਨੂੰ ਐ ਹੁੰਦਾਗਾ ਵੀ ਜਾਂ ਉਹ ਆ ਕੋਈ ਇਹਨੂੰ ਕਿਸੇ ਕਿਸਮ ਦੀ ਕੋਈ ਗੱਲਬਾਤ ਨਹੀਂ ਠੀਕ ਆ ਵੀ ਆ ਵੀ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ ਹਨ ਚਾਰੇ ਥਾਂ ਚਾਲਦੇ ਹੈ ਜੀ ਠੀਕ ਆ ਉਹਦੀਆਂ ਥਾਪੀ ਮਾਰਦੀਆਂ ਚਾਟਪਾਤੀ ਦੇ ਵਿੱਚ ਚੂ ਲੈਂਦੀਆਂ ਠੀਕ ਆ ਹਾਂਜੀ ਲੋ ਵੀ ਦੋਸਤੋ ਡਿਟੇਲ ਆਪਾਂ ਤਕਰੀਬਨ ਤੁਹਾਨੂੰ ਸਾਰੀ ਲੈ ਕੇ ਦੇਤੀ ਆ ਤੇ ਜਿਉਂ ਵੀ ਝੋਟੀ ਪਸੰਦ ਆਉਂਦੀ ਆ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ ਤੇ ਝੋਟੀ ਸੋਹਣੀ ਆ ਕੱਦ-ਕੜ ਵੀ ਚੰਗੇ ਦੇ ਵਿੱਚ ਆ ਤੇ ਸਾਂਭੀ ਵੀ ਠੀਕ ਆ ਗਈ ਤੇ ਮਿਹਨਤ ਮਜ਼ਦੂਰੀ ਕਰਨ ਵਾਲੇ ਭਰਾ ਆਗੇ ਉਹਨਾਂ ਦੇ ਕੋਲੇ ਆ ਗਈ ਤੇ ਬਾਕੀ ਤੁਸੀਂ ਸਾਰੇ ਜਾਣਦੇ ਹੀ ਆ ਤੇ ਸਿੰਘ ਦੀ ਜ਼ਰੂਰ ਥੋੜੀ ਹੈਗੀ ਇੱਕ ਸਿੰਘ ਥੱਲੇ ਨੂੰ ਜਿਵੇਂ ਢਾਕ ਤਲਵਾਰੀ ਕਹਿੰਦੇ ਆ ਨਾ ਆ ਵੀ ਔਰਲਾ ਸਿੰਘ ਹੈਗਾ ਥੱਲੇ ਨੂੰ ਤੇ ਪਰਲਾ ਸਿੰਘ ਸਹੀ ਆ ਕੁੰਡਾ ਦਾ ਤੇ ਬਾਕੀ ਕਦ ਕਾਟ ਜੰਗੇ ਦੇ ਵਿੱਚ ਆ ਗਈ ਬੰਨ ਦੇ ਬਸ ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦਣੀ ਆ ਤੇ ਆਪਣਾ ਕੰਮ ਸੀ ਵੀਡੀਓ ਚ ਸਾਰੀ ਡਿਟੇਲ ਲੈ ਕੇ ਦੇਣਾ ਤੇ ਤੁਹਾਨੂੰ ਹਰੇਕ ਪੱਖ ਤੋਂ ਦਿਖਾਉਣਾ ਤੇ ਥੋੜਾ ਜਿਹਾ ਉਪਰੇ ਦਾ ਕਰਕੇ ਹੋ ਜਾਂਦਾ ਪਸ਼ੂ ਡਰ ਜਾਂਦਾ ਹੈਗਾ ਤੇ ਵੈਸੇ ਠੰਡੀ ਹੈਗੀ ਤੇ ਤੁਸੀਂ ਆ ਕੇ ਇੱਥੇ ਗੱਲਬਾਤ ਕਰਕੇ ਬਾਈ ਦੇ ਨਾਲ ਆਪਣੀ ਪੂਰੀ ਤਸੱਲੀ ਇੱਥੇ ਕਰਕੇ ਹਨਾ ਚੰਗੀ ਤਰ੍ਹਾਂ ਤੇ ਆਪਦੀ ਤੁਸੀਂ ਜ਼ਿੰਮੇਵਾਰੀ ਤੇ ਤੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ ਤੇ ਕੱਤੀ ਬਾਈਆਂ ਨੇ ਰੱਖਣੀਆਂ ਤੁਹਾਨੂੰ ਫੇਰ ਦੱਸ ਦਿੰਨੇ ਆ ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਘੰਟੀਨ ਵਾਲ ਤੇ ਸੈਟ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਆਜੀ ਤਸੱਲੀ ਕਰਕੇ ਤੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ ਧੰਨਵਾਦ